ਜਿਸ DIG ਨੂੰ ਵੇਖ ਕੇ ਹਰ ਇੱਕ ਦਾ ਸਲੂਟ ਵੱਜਦਾ ਸੀ, ਵੇਖ ਲਓ ਰੱਬ ਦੇ ਰੰਗ ਤੇ ਸਮੇਂ ਦੀ ਚਾਲ, ਰੁਤਬੇ ਤੇ ਵਰਦੀ ਦੇ ਰੋਹਬ 'ਚ ਐਸਾ ਕਾਰਾ ਕਰ ਬੈਠਾ ਕਿ ਹੁਣ ਕੋਈ ਭੰਗ ਦੇ ਭਾਅ ਨਹੀਂ ਪੁੱਛਦਾ। DIG ਭੁੱਲਰ ਦੀ ਗ੍ਰਿਫਤਾਰੀ ਦੇ ਨੌਵੇਂ ਦਿਨ CBI ਨੇ ਭੁੱਲਰ ਦੇ ਪਚਵੰਜਾ ਏਕੜ ਵਾਲੇ ਫਾਰਮ ਹਾਊਸ ਤੇ ਮਾਰਿਆ ਛਾਪਾ। ਕਈ ਘੰਟੇ ਤਲਾਸ਼ੀ ਅਭਿਆਨ ਚੱਲਿਆ। ਮਾਛੀਵਾੜਾ ਨੇੜੇ ਪਿੰਡ ਮੰਡ ਸ਼ੇਰੀਆਂ ਵਿਖੇ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦਾ ਕਰੀਬ ਪਚਵੰਜਾ ਏਕੜ ਦਾ ਫਾਰਮ ਹਾਊਸ ਹੈ, ਜਿੱਥੇ CBI ਵੱਲੋਂ ਛਾਪੇਮਾਰੀ ਕੀਤੀ ਗਈ। CBI ਦੀਆਂ ਟੀਮਾਂ ਕਈ ਗੱਡੀਆਂ 'ਚ ਸਵਾਰ ਹੋ ਕੇ ਆਈਆਂ, ਜਿਸ ਵਿੱਚ ਸੱਤ ਤੋਂ ਦਸ ਅਧਿਕਾਰੀ ਦੇਖੇ ਗਏ, ਜਿਨ੍ਹਾਂ ਵੱਲੋਂ ਪਿੰਡ ਮੰਡ ਸ਼ੇਰੀਆਂ ਵਿਖੇ ਹਰਚਰਨ ਸਿੰਘ ਭੁੱਲਰ ਦੇ ਪਚਵੰਜਾ ਏਕੜ ਵਾਲੇ ਫਾਰਮ ਹਾਊਸ ਦੀ ਇਮਾਰਤ ਵਿੱਚ ਬਾਰੀਕੀ ਨਾਲ ਜਾਂਚ ਕੀਤੀ ਗਈ। ਜਾਣਕਾਰੀ ਅਨੁਸਾਰ CBI ਟੀਮ ਸਵੇਰੇ ਹੀ ਇੱਥੇ ਪਹੁੰਚ ਗਈ ਸੀ, ਜਿਨ੍ਹਾਂ ਫਾਰਮ ਹਾਊਸ ਅੰਦਰ ਬਣੇ ਹਰੇਕ ਕਮਰੇ ਦਾ ਬੜੀ ਬਾਰੀਕੀ ਦੇ ਨਾਲ ਮੁਆਇਨਾ ਕੀਤਾ ਤੇ ਤਲਾਸ਼ੀ ਲਈ। ਦੇਰ ਸ਼ਾਮ ਤੱਕ ਇਸ ਫਾਰਮ ਹਾਊਸ ਵਿੱਚ ਮੌਜੂਦ ਰਹੇ। ਛਾਪੇਮਾਰੀ ਤੋਂ ਬਾਅਦ CBI ਅਧਿਕਾਰੀ ਸੰਜੀਵ ਕੁਮਾਰ ਨੇ ਦੱਸਿਆ, ਅੱਜ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੀ ਮੰਡ ਸ਼ੇਰੀਆਂ ਵਿਖੇ ਪਚਵੰਜਾ ਏਕੜ ਜ਼ਮੀਨ ਵਿੱਚ ਬਣੇ ਆਲੀਸ਼ਾਨ ਫਾਰਮ ਹਾਊਸ ਦੀ ਤਲਾਸ਼ੀ ਲਈ ਗਈ ਹੈ, ਜਿੱਥੋਂ ਉਹਨਾਂ ਨੂੰ ਕੋਈ ਵੀ ਅਜੇ ਇਤਰਾਜ਼ਯੋਗ ਸਾਮਾਨ ਜਾਂ ਦਸਤਾਵੇਜ਼ ਨਹੀਂ ਮਿਲੇ। ਉਹਨਾਂ ਤੋਂ ਜਦੋਂ ਪੁੱਛਿਆ ਗਿਆ ਕਿ DIG ਭੁੱਲਰ ਦੀਆਂ ਹੋਰ ਕਿੰਨੀਆਂ ਜਾਇਦਾਦਾਂ ਦਾ CBI ਕੋਲ ਅੰਕੜਾ ਇਕੱਠਾ ਹੋਇਆ ਹੈ, ਤਾਂ ਉਹਨਾਂ ਕਿਹਾ ਕਿ ਇਸ ਬਾਰੇ ਤਾਂ ਉੱਚ ਅਧਿਕਾਰੀ ਹੀ ਦੱਸ ਸਕਦੇ ਨੇ। ਮਾਛੀਵਾੜੇ ਤੋਂ ਸੁੱਚਾ ਸਿੰਘ ਦੀ ਵਿਸ਼ੇਸ਼ ਰਿਪੋਰਟ।
सर, आज आपने DIG भुल्लर साहब के जो है वहाँ पर रेड किया फार्म हाउस में, ये कितनी एकड़ जमीन है?
पचपन।
पचपन एकड़ जमीन है। यहाँ पर कुछ आपको तलाशी के दौरान कुछ कुछ मिला आपको? कोई कोई प्रॉपर्टी वगैरह, कोई दस्तावेज या कोई शराब या कोई पैसा, कुछ नहीं मिला है।
नहीं, कुछ नहीं मिला जी अब तक। नो, कुछ नहीं मिला, कुछ नहीं मिला, कुछ नहीं मिला जी। कुछ नहीं मिला।
कोई और भी जांच, कितनी प्रॉपर्टी ट्रेस हुई है अभी तक इनकी?
अभी चल रही है जी कार्रवाई, वो तो चंडीगढ़, वो सब चंडीगढ़ को पता होगा जी हमारे।
कुछ कितनी? बीस?
इसके अलावा इसके अलावा और भी कहीं हैं इसके अदरवाइज कोई माछीवाड़ा के
कितनी प्रॉपर्टी है?
इस एरिया में सर, माछीवाड़ा
आसपास? इस एरिया में फिर यहीं आए हैं आप लोग?
नहीं, अभी कुछ नहीं अभी फर्स्ट नहीं आए।
कितना टाइम
कितने घंटे रेड चली?
यहाँ जांच की?
लगा, कितना कितना टाइम लगा रेड में?
आज सुबह से आए हुए हैं, देख लो जी।
अच्छा,
ताले तुले वगैरह तोड़े आपने यहाँ पर जिंदे लगे हुए थे सारे पर?
वो तो जी बस हमारा, वो तो इनके खुद ओनर्स आगे करके गए हैं काम।
ठीक है, ओके।
ठीक है ना, जो भी इन्होंने भेजा था, हमारा तो उसमें कोई रोल नहीं है।
हाँ हाँ हाँ।
कोई सर ये भी लग रहा है कि यहाँ से सामान कोई गायब हुआ हो या कुछ ऐसा?
नहीं सर, ऐसा कुछ नहीं।
ਜਿਸ DIG ਨੂੰ ਵੇਖ ਕੇ ਹਰ ਇੱਕ ਦਾ ਸਲੂਟ ਵੱਜਦਾ ਸੀ, ਵੇਖ ਲਓ ਰੱਬ ਦੇ ਰੰਗ ਤੇ ਸਮੇਂ ਦੀ ਚਾਲ, ਰੁਤਬੇ ਤੇ ਵਰਦੀ ਦੇ ਰੋਹਬ 'ਚ ਐਸਾ ਕਾਰਾ ਕਰ ਬੈਠਾ ਕਿ ਹੁਣ ਕੋਈ ਭੰਗ ਦੇ ਭਾਅ ਨਹੀਂ ਪੁੱਛਦਾ। DIG ਭੁੱਲਰ ਦੀ ਗ੍ਰਿਫਤਾਰੀ ਦੇ ਨੌਵੇਂ ਦਿਨ CBI ਨੇ ਭੁੱਲਰ ਦੇ ਪਚਵੰਜਾ ਏਕੜ ਵਾਲੇ ਫਾਰਮ ਹਾਊਸ ਤੇ ਮਾਰਿਆ ਛਾਪਾ। ਕਈ ਘੰਟੇ ਤਲਾਸ਼ੀ ਅਭਿਆਨ ਚੱਲਿਆ। ਮਾਛੀਵਾੜਾ ਨੇੜੇ ਪਿੰਡ ਮੰਡ ਸ਼ੇਰੀਆਂ ਵਿਖੇ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦਾ ਕਰੀਬ ਪਚਵੰਜਾ ਏਕੜ ਦਾ ਫਾਰਮ ਹਾਊਸ ਹੈ, ਜਿੱਥੇ CBI ਵੱਲੋਂ ਛਾਪੇਮਾਰੀ ਕੀਤੀ ਗਈ। CBI ਦੀਆਂ ਟੀਮਾਂ ਕਈ ਗੱਡੀਆਂ 'ਚ ਸਵਾਰ ਹੋ ਕੇ ਆਈਆਂ, ਜਿਸ ਵਿੱਚ ਸੱਤ ਤੋਂ ਦਸ ਅਧਿਕਾਰੀ ਦੇਖੇ ਗਏ, ਜਿਨ੍ਹਾਂ ਵੱਲੋਂ ਪਿੰਡ ਮੰਡ ਸ਼ੇਰੀਆਂ ਵਿਖੇ ਹਰਚਰਨ ਸਿੰਘ ਭੁੱਲਰ ਦੇ ਪਚਵੰਜਾ ਏਕੜ ਵਾਲੇ ਫਾਰਮ ਹਾਊਸ ਦੀ ਇਮਾਰਤ ਵਿੱਚ ਬਾਰੀਕੀ ਨਾਲ ਜਾਂਚ ਕੀਤੀ ਗਈ। ਜਾਣਕਾਰੀ ਅਨੁਸਾਰ CBI ਟੀਮ ਸਵੇਰੇ ਹੀ ਇੱਥੇ ਪਹੁੰਚ ਗਈ ਸੀ, ਜਿਨ੍ਹਾਂ ਫਾਰਮ ਹਾਊਸ ਅੰਦਰ ਬਣੇ ਹਰੇਕ ਕਮਰੇ ਦਾ ਬੜੀ ਬਾਰੀਕੀ ਦੇ ਨਾਲ ਮੁਆਇਨਾ ਕੀਤਾ ਤੇ ਤਲਾਸ਼ੀ ਲਈ। ਦੇਰ ਸ਼ਾਮ ਤੱਕ ਇਸ ਫਾਰਮ ਹਾਊਸ ਵਿੱਚ ਮੌਜੂਦ ਰਹੇ। ਛਾਪੇਮਾਰੀ ਤੋਂ ਬਾਅਦ CBI ਅਧਿਕਾਰੀ ਸੰਜੀਵ ਕੁਮਾਰ ਨੇ ਦੱਸਿਆ, ਅੱਜ ਮੁਅੱਤਲ DIG ਹਰਚਰਨ ਸਿੰਘ ਭੁੱਲਰ ਦੀ ਮੰਡ ਸ਼ੇਰੀਆਂ ਵਿਖੇ ਪਚਵੰਜਾ ਏਕੜ ਜ਼ਮੀਨ ਵਿੱਚ ਬਣੇ ਆਲੀਸ਼ਾਨ ਫਾਰਮ ਹਾਊਸ ਦੀ ਤਲਾਸ਼ੀ ਲਈ ਗਈ ਹੈ, ਜਿੱਥੋਂ ਉਹਨਾਂ ਨੂੰ ਕੋਈ ਵੀ ਅਜੇ ਇਤਰਾਜ਼ਯੋਗ ਸਾਮਾਨ ਜਾਂ ਦਸਤਾਵੇਜ਼ ਨਹੀਂ ਮਿਲੇ। ਉਹਨਾਂ ਤੋਂ ਜਦੋਂ ਪੁੱਛਿਆ ਗਿਆ ਕਿ DIG ਭੁੱਲਰ ਦੀਆਂ ਹੋਰ ਕਿੰਨੀਆਂ ਜਾਇਦਾਦਾਂ ਦਾ CBI ਕੋਲ ਅੰਕੜਾ ਇਕੱਠਾ ਹੋਇਆ ਹੈ, ਤਾਂ ਉਹਨਾਂ ਕਿਹਾ ਕਿ ਇਸ ਬਾਰੇ ਤਾਂ ਉੱਚ ਅਧਿਕਾਰੀ ਹੀ ਦੱਸ ਸਕਦੇ ਨੇ। ਮਾਛੀਵਾੜੇ ਤੋਂ ਸੁੱਚਾ ਸਿੰਘ ਦੀ ਵਿਸ਼ੇਸ਼ ਰਿਪੋਰਟ।
सर, आज आपने DIG भुल्लर साहब के जो है वहाँ पर रेड किया फार्म हाउस में, ये कितनी एकड़ जमीन है?
पचपन।
पचपन एकड़ जमीन है। यहाँ पर कुछ आपको तलाशी के दौरान कुछ कुछ मिला आपको? कोई अब तक कोई प्रॉपर्टी वगैरह, कोई दस्तावेज या कोई शराब या कोई पैसा, कुछ नहीं मिला है जी।
नहीं, कुछ नहीं मिला जी अब तक। नो, कुछ नहीं मिला, कुछ नहीं मिला जी, कुछ नहीं मिला जी, कुछ नहीं।
कोई और भी जांच, कितनी प्रॉपर्टी ट्रेस हुई है अभी तक इनकी जी?
अभी चल रही है जी कार्रवाई, वो तो चंडीगढ़, वो सब चंडीगढ़ को पता होगा जी हमारे।
कोई कितनी, बीस, कितनी प्रॉपर्टी है?
इसके अलावा इसके अलावा और भी कहीं हैं इसके अदरवाइज कोई माछीवाड़ा के आसपास इस एरिया में कि
इस एरिया में सर, माछीवाड़ा
नहीं, अभी कुछ नहीं है, अभी फर्स्ट नहीं आए,
यहीं आए हैं आप लोग? कितना टाइम
कितने घंटे
कितने घंटे रेड चली?
लगा, कितना कितना टाइम लगा रेड में?
आपने यहाँ जांच की?
आज सुबह से आए हुए हैं, देख लो जी।
अच्छा,
ताले तुले वगैरह तोड़े आपने यहाँ का? जिंदे लगे हुए थे सारे पर।
वो तो जी बस हमारा, वो तो इनके खुद ओनर्स आगे करके गए हैं काम, ठीक है ना, जो भी इन्होंने भेजा था, हमारा तो उसमें कोई रोल नहीं है।
ठीक है, ओके, हाँ हाँ हाँ।
कोई सर ये भी लग रहा है कि यहाँ से सामान कोई गायब हुआ हो या कुछ ऐसा?
नहीं सर, ऐसा कुछ नहीं।